ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਹੈ ਤੁਹਾਡੇ ਸਾਹਮਣੇ। ਹਾਂ, ਮੈਂ ਸੈਕਿੰਡ ਹੈਂਡ ਕੁੜੀ ਹਾਂ। ਤੂੰ ਬੇਗਾਨਾ ਹੋ ਕੇ ਮੇਰੇ ਤੋਂ ਇਹ ਸਵਾਲ ਕਰ ਸਕਦਾ ਹੈ, ਪਰ ਦੂਜੇ ਹੱਥੀ ਕਰਨ ਵਾਲਾ ਮੇਰੇ ਤਾਏ ਦਾ ਮੁੰਡਾ ਹੀ ਹੈ। ਅਸੀਂ ਕਿਸੇ ਐਸੀ ਬਿਰਾਦਰੀ 'ਚ ਨਹੀਂ ਆ ਜਿੱਥੇ ਭੈਣ ਭਰਾਵਾਂ ਦਾ ਵਿਆਹ ਹੋ ਜਾਵੇ, ਪਰ ਸ਼ਾਇਦ ਉਹ ਬਿਰਾਦਰੀ ਤੁਹਾਡੀਆਂ ਹੋਰ ਨਪੁੰਸਕ ਬਿਰਾਦਰੀਆਂ ਨਾਲੋਂ ਜ਼ਿਆਦਾ ਵਧੀਆ ਹੈ। ਉਹ ਦੱਸ ਕੇ ਸਭ ਕੁਝ ਕਰਦੇ ਨੇ ਤੇ ਤੁਸੀਂ ਭੈਣ ਭਰਾ ਦੇ ਰਿਸ਼ਤੇ ਦਾ ਸਹਾਰਾ ਲੈ ਕੇ। ਕਈ ਨਪੁੰਸਕ ਲੋਕ ਉਹਨਾਂ ਨੂੰ ਬੁਰਾ ਕਹਿੰਦੇ ਨੇ ਤੇ ਕੀ ਵਾਕਈ ਉਹ ਬੁਰੇ ਨੇ? ਉਹਨਾਂ ਦਾ ਇਮਾਨ ਹੈ ਤੇ ਸਾਡਾ ਹਰਾਮ। ਹਾਂ, ਮੈਂ ਸੈਕਿੰਡ ਹੈਂਡ ਕੁੜੀ ਹਾਂ, ਕਿਉਂਕਿ ਮੇਰੇ ਬਾਪ ਵੀ ਕਿਸੇ ਢੌਂਗੀ ਦੇ ਮਗਰ ਲੱਗਿਆ ਹੋਇਆ ਹੈ। ਉਹ ਵੀ ਮੇਰੇ ਨਾਲ ਨਿੱਤ ਸੌਂਦਾ ਹੈ। ਮੇਰੀ ਮਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਕੁਝ ਨਹੀਂ ਕਰ ਪਾਉਂਦੀ ਤੇ ਮੇਰੇ ਸੁਪਨੇ, ਮੇਰੀਆਂ ਇੱਛਾਵਾਂ ਸਭ ਉਸ ਬਿਸਤਰ ਦੇ ਵਿੱਚ ਚਕਨਾਚੂਰ ਹੋ ਜਾਂਦੇ ਨੇ। ਹਾਂ, ਮੈਂ ਸੈਕਿੰਡ ਹੈਂਡ ਕੁੜੀ ਹਾਂ, ਕਿਉਂਕਿ ਮੇਰੇ ਤਾਏ ਨੇ ਮੈਨੂੰ ਆਪਣੇ ਨਾਲ ਸਵਾਇਆ ਹੋਇਆ ਹੈ। ਮੈਂ ਸੋ ਗਈ ਸੀ। ਮੈਂ ਸਿਰਫ ਬਾਰਾਂ ਸਾਲ ਦੀ ਸੀ। ਬਾਰਾਂ ਸਾਲ ਦੀ ਨੂੰ ਨੀਂਦ ਛੇਤੀ ਹੀ ਆ ਜਾਂਦੀ ਹੈ। ਉਹ ਸਭ ਕੁਝ ਝੇਲਿਆ ਮੈਂ ਆਪਦੇ ਪਿਓ ਵਰਗੇ ਤਾਏ ਦੇ ਹੱਥੋਂ ਤੇ ਦੋ ਤਿੰਨ ਘੰਟਿਆਂ ਬਾਅਦ ਮੈਨੂੰ ਸਹੀ 'ਚ ਹੀ ਨੀਂਦ ਆ ਗਈ ਸੀ। ਬਲਾਤਕਾਰ ਇਕੱਲਾ ਇੱਜ਼ਤ ਲੁੱਟਣੀ ਨਹੀਂ ਹੁੰਦੀ, ਬਲਾਤਕਾਰ ਤੋਂ ਵੱਧ ਕੇ ਹੁੰਦਾ ਹੈ ਉਹ ਜ਼ਖ਼ਮ, ਉਸ ਜ਼ਖ਼ਮ ਦਾ ਇੱਕ ਯਾਦ ਬਣ ਜਾਣਾ। ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ ਤਾਂ ਮੈਂ ਦੱਸ ਦੇਵਾਂ, ਮੈਂ ਸੈਕਿੰਡ ਹੈਂਡ ਕੁੜੀ ਹਾਂ। ਜਾਂ ਜੇ ਤੂੰ ਫਸਟ ਹੈਂਡ ਮੁੰਡਾ ਹੈ ਤਾਂ ਲੱਭ ਕੋਈ ਫਸਟ ਹੈਂਡ ਕੁੜੀ, ਜਾਂ ਫਿਰ ਕੁਆਰਾ ਹੀ ਮਰ ਜਾਵੀਂ। ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।